ਚਿਰ ਜੀਵਨ ਉਪਜਿਆ ਸੰਜੋਗ, ਉਦਰੇ ਮਹਿ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਵਿਗਾਸ। ਕਉ ਆਤਮਾ ਨੇ ਜਿਹੜੀ ਧਰਮ ਦੀ ਕਲਾ, ਧਰਮ ਦੀ ਯੁਗਤ ਹੈ ਨਾ, ਉਹ ਇਹਨੂੰ ਸਾਫ਼ ਕਰਦੀ ਹੈ ਤੇ ਸਮੇਂ ਸਮੇਂ ਦੇ ਨਾਲ ਆਪਣਾ ਸੁਭਾਅ ਪ੍ਰਗਟ ਕਰਦੀ ਹੈ। ਉਹ ਕਰਤੇ ਨੇ ਜਿਹੜਾ ਧਰਮ ਦਾ ਨਿਯਮ ਥਾਪਿਆ ਹੈ ਕਿ ਜਿਹੜਾ ਉਸਦੇ ਚਰਨਾਂ ਬੁਲਾਇਆ ਬੋਲੇ ਗੁਰ ਕੈ ਭਾਣ। ਇਹ ਦੁਨੀਆ ਦੇ ਲੋਕੋ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਿਹੜੀ ਗੱਲ? ਗੁੱਝੀ ਛੰਨੀ ਨਾ ਹੀ ਬਲੀ ਪ੍ਰਗਟ ਹੋਇਆ ਹੈ। ਭਾਈ ਗੁਰਦਾਸ ਨੇ ਇਸ ਮਹਾਂਬਲੀ ਦੀ ਜਦੋਂ ਵਿਆਖਿਆ ਕੀਤੀ ਹੈ ਤੇ ਕਮਾਲ ਕਰਕੇ ਰੱਖ ਦਿੱਤੇ। ਉਹ ਕਹਿੰਦੇ, ਬਰਕਤਾਂ ਦਾ ਮਾਲਕ, ਜਿਸ ਦਾ ਕੋਈ ਤੋੜ ਨਹੀਂ ਹੈ, ਕੋਈ ਮਾਪ ਨਹੀਂ ਹੈ, ਜਿਸ ਤੇ ਗਿਆਨ ਦਾ ਮੁਕਾਬਲਾ ਨਹੀਂ ਹੈ, ਸੱਤੇ ਸਮੁੰਦਰ ਰੜਕੇ ਜਾਣ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਤਾਕਤ ਦਾ ਅਨੁਮਾਨ ਨਹੀਂ ਲਗਾ ਸਕਦੇ। ਇਹ ਸਿੱਧ ਜੋਗੀ ਤੇ ਜਤੀ ਲੋਕ ਮਾਨੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਤੇ ਆਪਣੀ ਤਾਕਤ ਨੂੰ ਉਹ ਜਲਾਉਂਦੇ ਨਹੀਂ ਨੇ। ਕੀ ਕਹਿੰਦੇ ਨੇ? ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ।
ਕਰੇ ਕੀਟਾਂ ਭੇਟ ਸਦਾ ਜਾਏ, ਨਾਹੀ ਤੇ ਦਰ ਉਪਜੈ ਜਿਤ ਪਿਆਰ ਨ ਜਾਏ। ਨਾਨਕ ਹਰ ਜਨ ਗੁਰ ਪੀਰਾ ਜਿਤ ਲਾਗਿਆ।
ਭਾਈ ਗੁਰਦਾਸ ਕਹਿੰਦੇ ਨੇ ਕਿ ਗੁਰੂ ਹਰਗੋਬਿੰਦ
ਸਭ ਦੁਖ
ਨੇ
ਆਪ ਛਾਣ ਪ੍ਰੀਤ ਮਿਲੇ
ਸਮੁੰਦਰਾਂ ਨੂੰ ਰਿੜਕ ਕੇ ਤੇ ਸਮੁੰਦਰਾਂ ਦੀ ਗਹਿਰਾਈ ਵਿੱਚੋਂ ਜਾਣ ਲੱਗਦੇ ਨੇ।
ਤਾ ਸ਼ਬਦ ਲਾਏ। ਗੁਰ ਸਿਮਰ
ਉਹ ਸਿੱਧ ਤੇ ਜੋਗੀ
ਧੁਪੋਂ ਅਸਮ ਭੇਜਿਆ ਸੱਚੇ ਹੁਕਮ ਉਠਾਏ। ਬਿਰਦ ਵਾਸੇ ਦਇਆ ਕਰ ਪੂਰੀ ਬਬੀਏ ਤਾਂ ਮਨ ਸੁਖ ਹੋਏ ਜਾਂ ਕਾ ਤੁਧੋਂ ਆਪ ਪਾਏ। ਅਨਦਿਨੋ ਨਾਮ ਕੋ ਪਾਏ ਫਤਿਹ ਸੱਚੀ ਸੋਭਾ ਪਾਏ। ਸਤਿਗੁਰ ਗਾਏ। ਨਾਨਕ ਨਾਮੋ ਮਨ ਹਰ ਦਰਗਹਿ ਲਏ ਛਡਾਏ। ਬੁੱਧੀ ਆਸਾ ਕੀ ਧਰਤੀ ਦੀ ਫਿਰੇ, ਦੂਧ ਕਰੇ ਦਾਤਾ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਨਾਨਕ ਤਿਸੇ ਪਸੰਦ ਹੈ ਜੇ ਸਤਿਗੁਰ ਫੇਰ ਸਮਾਇ। ਹਰ ਡਿਠਾ ਮਾਲਕ ਕਾ ਬਾਬਾ ਫੜਿਓ ਸਭ ਗਲ ਹਰਿਆ ਹੋਇ। ਸ਼ਬਦ ਸੰਤ ਸੰਤ ਹਰੇ ਜੇ ਨਾਨਕ ਮਨ ਹਰਿਆ ਹੋਏ। ਨਾਨਕ ਏਥੇ ਵੇਵੇ ਕਰੇ ਕਰਮ ਸਰਵਥ। ਹਰ ਹੱਥ ਪ੍ਰੀਤ ਤੂੰ ਤੂੰ ਕਰੇ ਬੋਲੇ ਭਲੀ ਬਾਣ। ਸਾਹਿਬ ਸਦਾ ਹਜ਼ੂਰ ਹੈ ਕਿਆ ਉੱਚੀ ਕਰੇ ਪੁਕਾਰ। ਜਿਨ ਜਗਤ ਉਪਾਇਆ ਰਾਖਿਆ ਤਿਸੇ ਮਿਟੋ ਕੁਰਬਾਨ। ਮਨ ਤਨ ਤਰੈ ਗੁਣ ਤੁਝੇ ਧਿਆਇਂਦਾ ਅਵਗੁਣ ਸਦਾ ਵਿਹਾਣ। ਜਿਨ ਸਤਿਗੁਰ ਕਿਨੇ ਨਾ ਪਾਇਆ ਕਰ ਕਰਨ ਕੀ ਵਿਚਾਰ। ਨਦਰ ਕਰੇ ਜੇ ਆਪਣੇ ਆਇਆ ਆਏ ਸੇ ਫਰਮਾਨ। ਜੋਗ ਨਾ ਭਗਨੀ ਕਪੜੀ ਜੋਗ ਕਮਾਏ ਵੇਸ। ਨਾਨਕ ਕਰ ਬੈਠਿਆਂ ਜੋਗ ਪਾਈਐ ਸਭ ਲੋਕੇ ਉਪਦੇਸ਼। ਚਾਰੇ ਜੁਗਾਂ ਦੇ ਸ਼ਬਦ ਵੇਦ ਪੜੇ ਜੁਗ ਚਾਰ। ਨਾਨਕ ਸਾਚਾ ਭੇਟੇ ਹਵਾ। ਨਾਨਕ ਹੁਕਮ ਵਰਤੇ ਕਰਮ ਕਾਰ। ਅੰਤ ਭਲੀ ਫਿਰੇ ਕਰ ਚਿਤ। ਮਨ ਕਟੇ ਸੋ ਕਰ ਦੋਖੀ ਭੁਖਾਏ ਕਰਤਾ। ਗੁਰ ਗੁਰ ਕਾ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਾਵਨ ਪਵਿੱਤਰ ਦਿਹਾੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ gurupurab, ਜੋ ਕਿ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਦੇ ਸਹਿਯੋਗ ਸਦਕਾ, ਸੰਜੋਗ ਸਦਕਾ ਮਨਾਇਆ ਜਾਂਦਾ ਹੈ। ਇਸ ਵਾਰ ਵੀ ਧੰਨ ਸ਼੍ਰੀ ਗੁਰੂ ਸੱਚੇ ਪਾਤਸ਼ਾਹ ਦਾ ਇਹ ਪਾਵਨ ਪ੍ਰਕਾਸ਼ gurupurab 7, 8, 9 ਹਾੜ 20, 21, 22 ਜੂਨ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਇਸ ਪਾਵਨ ਪਵਿੱਤਰ ਸਥਾਨ ਉੱਪਰ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ 1595 ਈਸਵੀ ਨੂੰ ਅਵਤਾਰ ਧਾਰਿਆ ਔਰ ਸਾਹਿਬ ਸੱਚੇ ਪਾਤਸ਼ਾਹ ਜੀ ਘਰ ਵੀ ਖੁਸ਼ੀਆਂ ਆਈਆਂ। ਸਾਚੇ ਸਤਿਗੁਰ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਧਰੇ ਮਾਇਆ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਕਾਸ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਿਆ। ਮਹਾਰਾਜ ਦੇ ਪ੍ਰਕਾਸ਼ gurupurab ਦੀ ਆਪ ਜੀ ਚੈਨਲ ਰਾਹੀਂ ਸਮੂਹ ਸੰਗਤ ਜਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ।
ਸ਼੍ਰੋਮਣੀ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਉਣ ਵਾਲੀ ਸੰਗਤਾਂ ਦੇ ਵਾਸਤੇ ਹਰੇਕ ਪ੍ਰਕਾਰ ਦੀ ਸਹੂਲਤਾਂ ਦਾ ਧਿਆਨ ਰੱਖਦਿਆਂ ਹੋਇਆਂ ਪਾਰਕਿੰਗ ਦਾ, ਲੰਗਰਾਂ ਦਾ, ਰਿਹਾਇਸ਼ ਦੇ ਪ੍ਰਬੰਧ ਬਿਲਕੁਲ ਮੁਕੰਮਲ ਨੇ। ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਲ ਜਿਹੜੀ ਉਹ ਪੇਸ਼ ਨਹੀਂ ਆ ਰਹੀ ਜੀ।
ਧੰਨਵਾਦ।